ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਪੰਜਾਬ BJP ਪ੍ਰਧਾਨ Sunil Jakhar ਨੇ ਇੱਕ ਵਾਰ ਫੇਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਘੇਰਿਆ ਹੈ। ਕਿਹਾ ਕਿ ਦੋਵਾਂ ਪਾਰਟੀਆਂ ਨੇ ਪੰਜਾਬ ਦੇ ਵਿੱਚ ਮਿਲ ਕੇ ਚੋਣ ਲੜੀ ਸੀ। Sunil Jakhar ਨੇ ਪਏ ਵੋਟ ਨੂੰ ਆਮ ਆਦਮੀ ਪਾਰਟੀ ਦੇ ਖਿਲਾਫ ਦੱਸਿਆ।
ਇੱਕ ਜਿਹੜੀ ਭ੍ਰਾਂਤੀ ਪੰਜਾਬ ਦੇ ਅੰਦਰ ਫੈਲਾਈ ਗਈ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਅੱਡ ਅੱਡ ਇਲੈਕਸ਼ਨ ਲੜ ਰਹੀ ਹੈ, ਉਹ ਝੂਠ ਤੋਂ ਪਰੇ ਸਰਾਸਰ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਇੱਕ ਬਵੰਡਰ ਖੜਾ ਕੀਤਾ ਗਿਆ, ਜਿਹਦੇ ਵਿੱਚ ਦੋਨੋਂ ਪਾਰਟੀਆਂ ਕਾਮਯਾਬ ਰਹੀਆਂ। ਪਰ ਬਾਵਜੂਦ ਇਹਦੇ ਮੈਂ ਲੋਕਾਂ ਦਾ ਫੈਸਲਾ ਹੈ, ਚਾਹੇ ਇਹਨਾਂ ਦੋਨਾਂ ਪਾਰਟੀਆਂ ਨੇ ਜੋ ਹਥਕੰਡੇ ਵਰਤੇ, ਪਰ ਲੋਕਾਂ ਨੇ ਫਤਵਾ ਦਿੱਤਾ ਹੈ ਤੇ ਉਸ ਫਤਵੇ ਨੂੰ ਮੈਂ ਸਵੀਕਾਰ ਕਰਦਾ। ਪਰ ਮੈਂ ਉੱਥੇ ਆ ਵੀ ਮੰਨਦਾ ਕਿ ਆਹ ਜਿਹੜਾ ਵੋਟ ਹੈ, ਆਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਹੈ। It is exactly a replication, it has been repeated again, ਜਿਹੜਾ ਦੋ ਹਜ਼ਾਰ ਬਾਈ ਦੇ ਅੰਦਰ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਦੇ ਖਿਲਾਫ ਵੋਟ ਪਾਇਆ ਸੀਗਾ, ਨਾ ਕਿ ਆਮ ਆਦਮੀ ਨੂੰ ਪਾਇਆ ਸੀਗਾ। ਉਹ ਜਿਹੜਾ ਵੋਟ ਪਿਆ ਸੀਗਾ, ਉਹ ਕਾਂਗਰਸ ਤੇ ਅਕਾਲੀ ਪਾਰਟੀ ਦੇ ਖਿਲਾਫ ਪਿਆ ਸੀਗਾ ਤੇ ਆਮ ਨੂੰ ਗਿਆ ਸੀਗਾ। ਐਤਕੀ ਜਿਹੜਾ ਵੋਟ ਆ ਹੁਣ ਪਿਆ, ਉਹ ਵੋਟ ਆਮ ਆਦਮੀ ਪਾਰਟੀ ਦੇ ਖਿਲਾਫ ਪਿਆ ਤੇ ਉਹਦੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਜਿਹੜਾ ਵੋਟ ਸ਼ੇਅਰ ਹੈ, ਕਾਂਗਰਸ ਦਾ ਵੋਟ ਸ਼ੇਅਰ ਦੇਖੋ ਸਿਰਫ ਤਿੰਨ ਫੀਸਦੀ ਵਧਿਆ। ਇਹ ਅੰਕੜੇ ਬਾਅਦ 'ਚ ਬੈਠ ਕੇ ਖੁਲਾਸੇ ਨਾਲ ਕਰਾਂਗੇ, ਪਰ ਅੱਜ ਮੈਂ ਕਹਿਣਾ ਚਾਹੁੰਦਾ ਇਹ ਲੋਕ ਜਿਹੜੇ ਆਪਣੀ ਬਗਲਾਂ ਮਾਰ ਰਹੇ ਹੈ, ਆਹ ਵੋਟ ਕਾਂਗਰਸ ਪਾਰਟੀ ਨੂੰ ਨਹੀਂ, ਆਹ ਵੋਟ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਪਾਇਆ ਤੇ ਉਹ ਜਿਹੜਾ ਆਹ ਵੋਟ ਸ਼ਿਫਟ ਹੋਇਆ, ਕਿਤੇ ਬਿਆਲੀ ਪਰਸੈਂਟ ਤੋਂ ਘਟ ਕੇ ਹੈ ਜਿਹੜੇ ਛੱਬੀ ਪਰਸੈਂਟ ਤੇ ਆਏ ਹੈ, ਉਹ ਕਰੀਬਨ ਸੋਲਾਂ ਪਰਸੈਂਟ ਵੋਟ ਜਿਹੜਾ ਘਟਿਆ, ਉਹ ਮੈਂ ਸਮਝਦਾ ਡਾਇਰੈਕਟ ਟ੍ਰਾਂਸਫਰ ਲੋਕਾਂ ਨੇ BJP ਦੇ ਕਾਰਜਕਰਤਾਵਾਂ ਦੀ ਹਿੰਮਤ ਦੇ ਉੱਤੇ ਦੌੜ ਕਰਦੇ ਉਹਦੇ ਵਿੱਚ BJP ਦਾ ਸ਼ੇਅਰ ਵਧਿਆ।